ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਟੰਡੋਲ। ਊਜਸ ਨਾਹੀ ਹਰ ਹਰੇ। ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਗਲਾ ਦੀਪ ਪਹੁੰਚੇ ਹੋਏ ਨੇ। ਰਾਜੇ ਨੂੰ ਸਤਿਗੁਰਾਂ ਨੇ ਉਪਦੇਸ਼ ਕੀਤਾ ਸੀ ਕਿ ਤੁਸੀਂ ਆਪਣੇ ਨਗਰ ਦੇ ਵਿੱਚ ਇੱਕ ਧਰਮਸ਼ਾਲਾ ਬਣਾਓ, ਉਹਦੇ ਵਿੱਚ ਆਪਾਂ ਸਾਰੇ ਬਹਿ ਕੇ ਰੱਬ ਦੇ ਦਰ ਦੀਆਂ, ਰੱਬ ਦੀਆਂ ਗੱਲਾਂ ਕਰਾਂਗੇ। ਤਾਂ ਰਾਜੇ ਨੇ ਬਿਨਾਂ ਦੇਰੀ ਤੋਂ ਸਮੇਂ ਦੇ ਵਿੱਚ ਹੀ ਉਹਨੇ ਧਰਮਸ਼ਾਲਾ ਤਿਆਰ ਕਰਵਾ ਲਈ। ਸਾਰੇ ਨਗਰ ਨੇ ਬੜੇ ਚਾਅ ਦੇ ਨਾਲ ਧਰਮਸ਼ਾਲਾ ਬਣਵਾਈ ਹੈ। ਤਾਂ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਲੈਣ ਗਿਆ ਸ਼ਿਵਨਾਭ ਰਾਜਾ, ਬਾਕੀ ਪਰਜਾ ਸੀ ਸਾਰੀ ਨਾਲ, ਸਤਿਗੁਰੂ ਹੁਣ ਉੱਥੇ ਹੈ ਨਹੀਂ। ਇਹ ਕੁਰਲਾ ਉੱਠਿਆ, ਆਵਾਜ਼ਾਂ ਧਰਤੀ ਨੂੰ ਆਵਾਜ਼ਾਂ ਲਾਉਂਦਾ ਹੈ, ਆਕਾਸ਼ ਨੂੰ ਆਵਾਜ਼ਾਂ ਲਾਉਂਦਾ ਹੈ, ਦਰਖਤ ਨੂੰ ਆਵਾਜ਼ਾਂ ਲਾਉਂਦਾ ਹੈ, ਪੰਛੀਆਂ ਨੂੰ ਆਵਾਜ਼ਾਂ ਲਾਉਂਦਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਸੀ।
ਤਾਂ ਕੁਝ ਸਮਾਂ ਪਹਿਲਾਂ ਮੈਂ ਉਹਨਾਂ ਨੂੰ ਮਿਲ ਕੇ ਗਿਆ ਹਾਂ ਅਤੇ ਹੁਣ ਇੱਥੇ ਹੈ ਨਹੀਂ ਨੇ, ਕਿੱਧਰ ਗਏ ਨੇ ਤੁਹਾਨੂੰ ਪਤਾ ਹੈ। ਜਿਵੇਂ ਬਾਵਰਾ ਹੋ ਗਿਆ ਹੋਵੇ, ਇੱਦਾਂ ਗੱਲਾਂ ਕਰਨੀਆਂ ਉਹਨੇ ਸ਼ੁਰੂ ਕੀਤੀਆਂ, ਬੇਸੁੱਧ ਹੋ ਕੇ ਧਰਤੀ ਤੇ ਗਿਰ ਪੈਂਦਾ ਸੀ। ਫਿਰ ਉਹਨੂੰ ਪੈਰਾਂ ਦੀਆਂ, ਹੱਥਾਂ ਦੀਆਂ ਤਲੀਆਂ ਮਲੀਆਂ ਜਾਂਦੀਆਂ, ਮਸ ਪਾਣੀ ਪਿਲਾਇਆ ਜਾਂਦਾ, ਸੁੱਧੀ ਥੋੜ੍ਹੀ ਮੋਟੀ ਹੁੰਦੀ, ਫੇਰ ਉਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਿੱਥੇ ਨੇ, ਮੈਂ ਅਭਾਗਾ ਹਾਂ, ਮੈਂ ਬੇਭਾਗਾ ਹਾਂ, ਮੇਰੇ ਮਾੜੇ ਕਰਮ ਨੇ, ਤਾਂ ਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੋਂ ਚਲੇ ਗਏ। ਤੇ ਇੱਦਾਂ ਪੁਕਾਰਾਂ ਕਰਦਾ ਸੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਬਾਲਾ ਜੀ ਮਰਦਾਨਾ ਜੀ ਨਾਲ ਨੇ। ਜਦੋਂ ਇਹ ਧਰਤੀ ਤੇ ਗਿਰਿਆ ਸੀ ਦੂਜੀ ਵਾਰ ਬੇਸੁੱਧ ਹੋ ਕੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਰਹਿਮਤ ਕਰੋ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਜਦੋਂ ਇਹ ਅੱਖਾਂ ਖੋਲ੍ਹਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਇਹਦੇ ਸਾਹਮਣੇ ਸਿਰ ਤੇ ਖਲੋਤੇ ਨੇ, ਇਹਦੇ ਚਾਅ ਦਾ ਕੋਈ ਥਾਂ ਟਿਕਾਣਾ ਨਹੀਂ। ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਨਾਲ ਲਿਪਟ ਗਿਆ। ਹੁਣ ਜਾਰੋ ਜਾਰ ਰੋਂਦਾ ਪਿਆ ਹੈ। ਕੱਲ੍ਹ ਦੀ ਲੜੀ ਆਪਾਂ ਨੇ ਇੱਥੇ ਛੱਡੀ ਸੀ, ਆਓ ਹੁਣ ਲੜੀ ਨੂੰ ਅੱਗੇ ਜੋੜੀਏ। ਪ੍ਰੇਮ ਅਦਬ ਸਤਿਕਾਰ ਦੇ ਨਾਲ ਗੁਰੂ ਦਾ ਇਤਿਹਾਸ ਸਰਵਣ ਕਰੀਏ। ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਦਾ ਇਤਿਹਾਸ ਲਿਖਿਆ ਹੋਇਆ ਹੈ, ਜੋ ਆਪਾਂ ਹਰ ਰੋਜ਼ ਵਿਚਾਰਦੇ ਹਾਂ। ਕਵੀ ਜੀ ਕਹਿੰਦੇ ਨੇ, ਪਾਇਨ ਪਰਿਓ ਉਤਾਇਲ ਕਰਕੇ। ਜਦੋਂ ਇਹਦੀਆਂ ਅੱਖਾਂ ਖੁੱਲੀਆਂ ਨੇ, ਇਹਨੂੰ ਸ਼ੁੱਧੀ ਆਈ ਹੈ, ਬੇਸੁੱਧ ਹੋ ਕੇ ਧਰਤੀ ਤੇ ਗਿਰਿਆ ਸੀ, ਤਾਂ ਜਦੋਂ ਥੁੱਧੀ ਸੁੱਧੀ ਆਈ ਹੈ, ਇਹਨੂੰ ਹੋਸ਼ ਆਈ ਹੈ, ਗੁਰੂ ਨਾਨਕ ਦੇਵ ਮਹਾਰਾਜ ਦੇ ਸਿਰ ਤੇ ਖਲੋਤੇ ਨੇ। ਬਾਲਾ ਜੀ, ਮਰਦਾਨਾ ਜੀ ਸਤਿਗੁਰਾਂ ਦੇ ਪਿੱਛੇ ਖਲੋਤੇ ਨੇ। ਹੁਣ ਇਹਦੇ ਚਾਅ ਦਾ ਕੋਈ ਥਾਂ ਟਿਕਾਣਾ ਨਹੀਂ। ਪਾਇਨ ਪਰਿਓ ਉਤਾਲ ਕੈ, ਮੰਨ ਲਓ ਨਾਲ ਦੀ ਨਾਲ ਉੱਠੇ ਆ ਧਰਤੀ ਤੋਂ, ਰਾਜੇ ਦੀ ਮੌਕੇ ਦਾ ਰਾਜਾ ਹੈ, ਸਾਰੀ ਪਰਜਾ ਇਹਦੇ ਨਾਲ ਹੈ, ਮਾਇਆ ਦੀ ਕੋਈ ਕਮੀ ਨਹੀਂ ਹੈ, ਐਸ਼ੋ ਆਰਾਮ ਦੀ ਜ਼ਿੰਦਗੀ ਜਿਉ ਰਿਹਾ। ਜ਼ਮੀਨ ਤੇ ਲੰਮਾ ਪਿਆ ਸੀ, ਐਦਾਂ ਹੀ ਲੰਮੇ ਪਏ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਨੂੰ ਲਿਪਟ ਗਏ। ਜਦੋਂ ਚਰਨਾਂ ਨੂੰ ਲਿਪਟੇ ਆ, ਉਮਗ ਆਨੰਦ ਰਹਿਓ ਗਰ ਭਰ ਕੇ, ਜਿਵੇਂ ਗਲਾ ਭਰ ਕੇ, ਮੰਨ ਲਓ ਜਾਰੋ ਜਾਰ ਰੋ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅੱਗੇ ਇੱਕ ਤਰਲਾ ਕਰਦਾ ਹੈ।
ਗਲਾ ਭਰਿਆ, ਰੋਇਆ, ਕੁਰਲਾਇਆ, ਅਰਜ਼ੋਈਆਂ, ਅਰਦਾਸਾਂ, ਬੇਨਤੀਆਂ ਕਰਦਾ ਹੈ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਨਿਮਾਣੇ ਨੂੰ ਤੁਸੀਂ ਦੁਬਾਰਾ ਦੀਦਾਰੇ ਦਿੱਤੇ। ਮੈਂ ਤੁਹਾਡਾ ਸ਼ੁਕਰਾਨਾ ਕਿੱਦਾਂ ਕਰਾਂ? ਤੁਹਾਡੇ ਮੁਬਾਰਕ ਚਰਨ ਨੇ ਅਤੇ ਮੇਰਾ ਸਰੀਰ ਹੈ ਦਾਤਾ ਜੀ, ਤੁਹਾਡੇ ਕਦਮਾਂ ਤੇ ਹੁਣ ਅੱਗੇ ਤੋਂ ਇਸ ਤੁਹਾਡੇ ਕਦਮਾਂ ਤੇ ਹੀ ਰਹੇਗਾ। ਪਰ ਤੁਸੀਂ ਕਿਹਾ ਸੀ ਧਰਮਸ਼ਾਲਾ ਮੈਂ ਸਿਰਜੀ ਸੁਆਮੀ, ਮੈਂ ਤੁਹਾਡੇ ਹਰ ਇੱਕ ਵਚਨ ਤੋਂ ਫਿਰਿਆ ਹਾਂ, ਤੁਹਾਡੀ ਪਰਖ ਕਰਨ ਦੇ ਲਈ ਬੜੀਆਂ ਅਣਗਹਿਲੀਆਂ ਕੀਤੀਆਂ ਨੇ ਮੈਂ, ਬੜੇ ਉਹ ਗੁਨਾਹ ਨੇ ਮੇਰੇ, ਬੜੇ ਮੈਂ ਪਾਪ ਕੀਤੇ ਨੇ ਜਿਹੜੇ ਤੁਹਾਡੇ ਬਾਰੇ ਐਦਾਂ ਦੀ ਮੈਂ ਸੋਚ ਰੱਖੀ। ਪਰ ਹੁਣ ਤੁਸੀਂ ਵਚਨ ਕੀਤਾ ਸੀ ਕਿ ਧਰਮਸ਼ਾਲਾ ਬਣਾਓ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹ ਧਰਮਸ਼ਾਲਾ ਬਣ ਕੇ ਤਿਆਰ ਹੋ ਗਈ ਹੈ ਅਤੇ ਬਸ ਉੱਥੇ ਤੁਹਾਡੇ ਮੁਬਾਰਕ ਚਰਨ ਪਾਉਣੇ ਜ਼ਰੂਰੀ ਨੇ। ਧਰਮਸ਼ਾਲਾ ਕੰਪਲੀਟ ਫੇਰ ਹੋਵੇਗੀ, ਮੁਕੰਮਲ ਫੇਰ ਹੋਵੇਗੀ, ਧਰਮਸ਼ਾਲਾ ਦੇ ਵਿੱਚ ਰੌਣਕ ਫੇਰ ਲੱਗੇਗੀ ਤਾਂ ਜਦੋਂ ਆਪਣੇ ਤੁਸੀਂ ਮੁਬਾਰਕ ਚਰਨ ਪਾਓਗੇ। ਸਤਿਗੁਰੂ ਚੱਲੋ ਤੁਮ ਕਿਤ ਗਮਨਿਓ ਅੰਤਰਜਾਮੀ, ਐ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਡੇ ਨਾਲ ਚੱਲੋ ਤਾਂ ਤੁਸੀਂ ਉਸ ਜਿਹੜੀ ਧਰਮਸ਼ਾਲਾ ਤੁਹਾਡੇ ਲਈ ਬਣਾਈ ਹੈ ਤਾਂ ਉਸ ਧਰਮਸ਼ਾਲਾ ਦੇ ਵਿੱਚ ਚੱਲ ਕੇ ਆਪਣੇ ਮੁਬਾਰਕ ਚਰਨ ਪਾਓ। ਅਬ ਚੱਲ ਕਰੀਏ ਨਗਰ ਪਵਿੱਤਰਾ, ਤੁਹਾਡੇ ਮੁਬਾਰਕ ਚਰਨ ਪੈਣਗੇ ਅਤੇ ਸਾਡਾ ਨਗਰ ਪਵਿੱਤਰ ਹੋ ਜਾਏਗਾ, ਸਾਡਾ ਨਗਰ ਪਾਪ ਹੋ ਪਾਕ ਹੋ ਜਾਏਗਾ, ਦੁੱਖ ਦਰਦ ਕਲੇਸ਼ ਇਸ ਨਗਰ ਦੇ ਵਿੱਚੋਂ ਨੱਠ ਜਾਣਗੇ। ਜਦੋਂ ਸਤਿਗੁਰੂ ਤੁਹਾਡਾ ਆਗਮਨ ਹੋ ਗਿਆ ਸਾਡੀ ਧਰਮਸ਼ਾਲਾ ਦੇ ਵਿੱਚ, ਆਪਣੇ ਮੁਬਾਰਕ ਚਰਨ ਪਾਏ। ਚੱਲੋ ਬੈਸ ਰਾਜੇ ਭਵਨ ਬਚਿੱਤਰਾ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਅੱਜ ਤੱਕ ਦੁਨੀਆ ਤੇ ਇਦਾਂ ਦੀ ਕੋਈ ਧਰਮਸ਼ਾਲਾ ਬਣੀ ਨਹੀਂ ਹੋਣੀ। ਅਸੀਂ ਨੇ, ਬਣਾਉਣ ਵਾਲਿਆਂ ਨੇ ਅਤੇ ਸਾਡੇ ਨਗਰ ਨੇ ਪੂਰਾ ਸਹਿਯੋਗ ਦਿੱਤਾ। ਉੱਥੇ ਸੁਗੰਧੀਆਂ ਛਿੜਕੀਆਂ ਗਈਆਂ ਨੇ, ਅਤਰ ਛਿੜਕਿਆ ਗਿਆ। ਦਾਤਾ ਜੀ, ਕੰਧਾਂ ਦੇ ਵਿੱਚੋਂ ਵੀ ਸੁਗੰਧੀ ਆਉਂਦੀ ਹੈ, ਅਤਰ ਦੇ ਨਾਲ ਮਲੀਆਂ ਗਈਆਂ ਨੇ, ਬੜੀ ਸੋਹਣੀ ਸੁਗੰਧੀ ਆ ਰਹੀ ਹੈ ਕਿ ਐਦਾਂ ਦੀ ਧਰਮਸ਼ਾਲਾ ਤਿਆਰ ਹੋਵੇ ਜਿਹੜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਸੰਦ ਆਵੇ ਅਤੇ ਉਹ ਇਹ ਧਰਤੀ ਨੂੰ, ਇਹ ਧਰਮਸ਼ਾਲਾ ਨੂੰ ਛੱਡ ਕੇ ਜਾਣ। ਅਸੀਂ ਪੂਰਾ ਯਤਨ ਕੀਤਾ ਆਪਣੇ ਵੱਲੋਂ, ਬੜੀ ਸੋਹਣੀ ਧਰਮਸ਼ਾਲਾ ਬਣਾਈ ਹੈ ਇਹ ਦਾਤਾ ਜੀ, ਅਤੇ ਸੋਹਣੀ ਵੀ ਫੇਰੇ ਬਣੇਗੀ ਤਾਂ ਜੇ ਤੁਸੀਂ ਆਪਣੇ ਮੁਬਾਰਕ ਚਰਨ ਪਾਓਗੇ। ਵੇਖੈ ਬਿਨੈ ਸਨੀ ਸਰੋਨਨ ਸੁਨ ਬਾਨੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਇਹਦੇ ਤਰਲੇ ਸੁਣੇ, ਬਾਕੀ ਨਗਰ ਵਾਲਿਆਂ ਨੇ ਵੀ, ਪਰਸ਼ ਰਾਮ ਦਾ ਮੰਤਰੀ, ਉਹਨੇ ਵੀ ਬੜੇ ਤਰਲੇ ਕੀਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨਗਰ ਨੇ ਤਰਲੇ ਕੀਤੇ, ਕਹਿੰਦੇ ਸਤਿਗੁਰੂ ਸਾਡੇ ਧਰਮਸ਼ਾਲਾ ਬਣਾਈ ਹੈ, ਨਗਰ ਦੇ ਵਿਚਕਾਰ ਹੈ ਗੱਭੇ ਧਰਮਸ਼ਾਲਾ ਬਣਾਈ ਹੈ, ਤੁਸੀਂ ਚੱਲੋ। ਸਤਿਗੁਰੂ ਨਾਲ ਗਏ ਨੇ, ਨਿਰਪਤ ਸੰਗ ਗਮਨੇ ਗਤ ਦਾਨੀ। ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਧਰਮਸ਼ਾਲਾ ਦੇ ਵਿੱਚ ਆ ਨਾਲ ਚੱਲ ਪਏ ਨੇ। ਧਰਮਸ਼ਾਲਾ ਦੇ ਵਿੱਚ ਆਏ, ਬਾਗ ਸੁੱਕਾ ਸੀ, ਸਤਿਗੁਰੂ ਉੱਥੇ ਉਤਾਰਾ ਕੀਤਾ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ, ਉਸ ਬਾਗ ਨੂੰ ਹਰਿਆ ਭਰਿਆ ਕੀਤਾ। ਤਾਂ ਹੁਣ ਬਾਗ ਦੇ ਵਿੱਚੋਂ ਇਹ ਆਪਣੇ ਬਾਹਰ ਹੈ ਬਾਗ ਨਗਰ ਤੋਂ, ਤਾਂ ਹੁਣ ਇਹ ਆਪਣੇ ਨਗਰ ਦੇ ਵਿੱਚ ਲੈ ਕੇ ਜਾ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਕਿ ਤੁਸੀਂ ਸਾਡੇ ਨਗਰ ਦੇ ਵਿੱਚ ਚਲੋ, ਜਿਵੇਂ ਇੱਥੇ ਸੁੱਕੇ ਨੂੰ ਤੁਸੀਂ ਹਰਿਆ ਕਰ ਦਿੱਤਾ ਬਾਗ ਨੂੰ, ਸਾਡਾ ਨਗਰ ਵੀ ਸਤਿਗੁਰੂ ਸੁੱਕਾ ਪਿਆ ਹੈ, ਤੁਹਾਡੇ ਮੁਬਾਰਕ ਚਰਨਾਂ ਦੇ ਨਾਲ ਨਗਰ ਦੇ ਵਿੱਚ ਹਰਿਆਵਲ ਆ ਜਾਏਗੀ, ਸੁਹੱਪਣ ਆ ਜਾਏਗਾ, ਖੇੜਾ ਆ ਜਾਏਗਾ, ਧਰਮ ਆ ਜਾਏਗਾ ਹਰ ਇੱਕ ਦੇ ਕੋਲ, ਤੁਸੀਂ ਚੱਲੋ। ਸਤਿਗੁਰਾਂ ਨੂੰ ਨਾਲ ਲੈ ਕੇ ਧਰਮਸਾਲ ਮੈਂ ਰੁਚਰ ਪਰਯੰਕਾ। ਪ੍ਰਿਯੰਕਾ ਕਹਿੰਦੇ ਆ ਪਲੰਗ, ਜਿਸ ਤਰ੍ਹਾਂ ਸਿਰਫ ਇੱਕ ਪਲੰਗ ਡਾਹਿਆ ਉਹਨਾਂ ਨੇ, ਰਾਜੇ ਨੇ ਵੀ ਆਪਣਾ ਤਖਤ ਨਹੀਂ ਲਾਇਆ। ਰਾਜਾ ਜਿਹੜਾ ਇੱਥੇ ਦਾ ਸ਼ਿਵਨਾਭ ਰਾਜਾ, ਉਹ ਕਹਿੰਦਾ ਜਿਹੜੇ ਮੈਟ ਵਿਛਾਏ ਨੇ ਇੱਥੇ ਮੰਨ ਲਓ ਬਹਿਣ ਦੇ ਲਈ, ਤੱਪੜ ਜੋ ਵੀ ਉਹਨਾਂ ਨੇ ਪ੍ਰਬੰਧ ਕੀਤਾ ਉਸ ਸਮੇਂ, ਤਾਂ ਮੈਂ ਉਹਨਾਂ ਤੇ ਵੀ ਨਹੀਂ ਬਹਿਣਾ, ਮੈਂ ਤਾਂ ਧਰਤੀ ਤੇ ਬਹਿਣਾ। ਮੇਰੀ ਔਕਾਤ ਇਤਨੀ ਵੀ ਨਹੀਂ, ਸਤਿਗੁਰਾਂ ਦੇ ਬਰਾਬਰ ਤਾਂ ਬੈਠਣ ਦੀ ਮੈਂ ਸੋਚ ਹੀ ਨਹੀਂ ਸਕਦਾ, ਅਤੇ ਸੰਗਤ ਜਿਹੜੀ ਮੇਰੀ ਪਰਜਾ ਹੈ ਮੈਂ ਤਾਂ ਉਹਨਾਂ ਦੇ ਬਰਾਬਰ ਵੀ ਨਹੀਂ ਬਹਿ ਸਕਦਾ, ਕਿਉਂਕਿ ਸੰਗਤ ਦੇ ਗੁਰੂ ਨਾਨਕ ਦੇਵ ਮਹਾਰਾਜ ਦੀ ਬੜੀ ਅਜਾਮਤ ਵਰਤੀ ਹੈ, ਬੜੀ ਕਿਰਪਾ ਵਰਤੀ ਹੈ। ਮੈਂ ਤਾਂ ਤਰਲੇ ਕਰ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੁਲਾਇਆ ਹੈ, ਦੁਬਾਰਾ ਦਿਦਾਰੇ ਦਿੱਤੇ ਨੇ, ਤਰਲੇ ਕੀਤੇ ਨੇ। ਮੇਰੇ ਵਰਗਾ ਭਾਗਾ ਕੌਣ ਹੈ? ਮੈਂ ਤਾਂ ਧਰਤੀ ਤੇ ਬੈਠਾ। ਰਾਜੇ ਨੂੰ ਕਹਿ ਵੀ ਕੌਣ ਸਕਦਾ ਸੀ, ਰਾਜਾ ਸੀ ਮੌਕੇ ਦਾ। ਤਾਂ ਸਤਿਗੁਰਾਂ ਦੇ ਲਈ ਇੱਕ ਪਲੰਗ ਡਾਹਿਆ ਗਿਆ, ਤਹ ਬੈਸੇ ਮਦਨ ਮਯੰਕਾ। ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਪਲੰਗ ਤੇ ਬੈਠੇ, ਸਗਰੇ ਨਗਰ ਬੜਾਏ ਉਤਸ਼ਾਹਾ। ਨਗਰ ਦੇ ਵਿੱਚ ਉਤਸ਼ਾਹ, ਇੱਕ ਏਦਾਂ ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਗਈਆਂ, ਨਗਰ ਖੇੜੇ ਦੇ ਵਿੱਚ ਖੁਸ਼ੀ ਮਨਾਈ ਗਈ। ਪੂਰੇ ਜਿਹੜਾ ਸੰਗਲਾਦੀਪ ਨਗਰ ਸੀ, ਇਹ ਦੇਸ਼ ਹੈ ਨਾ, ਇਹ ਸਾਰਿਆਂ ਨੇ ਖੁਸ਼ੀਆਂ ਮਨਾਈਆਂ, ਭਾਵੇਂ ਹਿੰਦੂ ਹੈ, ਭਾਵੇਂ ਇਸਲਾਮ ਧਰਮ ਦੇ ਨਾਲ ਸੰਬੰਧਿਤ ਹੈ, ਭਾਵੇਂ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੈ, ਪਰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਗਏ ਨੇ ਤਾਂ ਸਾਰਿਆਂ ਨੇ ਖੁਸ਼ੀਆਂ ਮਨਾਈਆਂ ਨੇ, ਕਿਉਂਕਿ ਖੁਸ਼ੀਆਂ ਦੇ ਕਰਕੇ ਮਨਾਈਆਂ ਨੇ। ਸਾਡੇ ਧਰਮ ਦੇ, ਸਾਡੇ ਇਸ ਨਗਰ ਦੇ ਵਿੱਚ ਦੁਬਾਰਾ ਅਮੀਰ ਬੜੇ ਨੇ, ਧਨ ਦੌਲਤ ਬੜੀ ਹੈ ਸਾਰਿਆਂ ਦੇ ਕੋਲ।
ਮਾਇਆ ਬੜੀ ਸੀ ਇੱਥੇ ਦੇ ਲੋਕਾਂ ਦੇ ਕੋਲ, ਬੜੇ ਧਨਵਾਨ ਲੋਕ ਸੀ। ਹੁਣ ਸਾਰੇ ਸੋਚਦੇ ਸੀ ਜੇ ਕਿਸੇ ਨੂੰ ਇੱਕ ਥਾਂ ਤੇ ਬਹਾਇਆ ਅਤੇ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਧਰਮਸ਼ਾਲਾ ਬਣਾਈ ਹੈ, ਕਿਸੇ ਦੇ ਲਈ ਕੋਈ ਵੱਖਰਾ ਪਲੰਘ ਨਹੀਂ ਕਿ ਇਹਦੇ ਕੋਲ ਇਤਨੀ ਮਾਇਆ ਹੈ ਜਾਂ ਇਹ ਇਤਨੇ ਉੱਚ ਘਰਾਣੇ ਦਾ ਹੈ। ਸਾਰਿਆਂ ਨੂੰ ਇੱਕ ਬਰਾਬਰ ਬਹਾਇਆ ਗਿਆ। ਹੁਣ ਕਿਤਨਾ ਚਾਅ ਹੈ ਉਹਨਾਂ ਨੂੰ ਸਾਰਿਆਂ ਨੂੰ, ਭਾਈਚਾਰਾ ਇੱਕ ਸਾਂਝ ਉਹਨਾਂ ਦੇ ਅੰਦਰ ਪੈਦਾ ਹੋਈ ਹੈ। ਸਾਂਝੀਵਾਲਤਾ ਦਾ ਉਪਦੇਸ਼ ਦਿੰਦੀ ਹੈ ਉਹ ਧਰਮਸ਼ਾਲਾ। ਸਾਰੇ ਪਹੁੰਚੇ ਨੇ ਤਾਂ ਸਾਰਿਆਂ ਨੂੰ ਇੱਕ ਚਾਅ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕਰਕੇ ਸਾਡੇ ਅੰਦਰ ਇੱਕ ਇੱਕ ਸਾਂਝੀਵਾਲਤਾ ਪੈਦਾ ਹੋਈ ਹੈ, ਮੁਹੱਬਤ ਪੈਦਾ ਹੋਈ ਹੈ ਸਾਰਿਆਂ ਦੇ ਪ੍ਰਤੀ। ਸਾਰੇ ਆਪਣੇ ਨੇ, ਪਰ ਇੱਕ ਜਕੀ ਹੁੰਦੀ ਆ ਨਾ ਜਦੋਂ ਇਨਸਾਨ ਦੇ ਜਾਤ ਪਾਤ ਕਰਕੇ, ਉੱਚ ਨੀਚ ਕਰਕੇ ਜਾਂ ਧਰਮਾਂ ਕਰਕੇ ਜਦੋਂ ਮਨ ਦੇ ਵਿੱਚ ਵਿਵਾਦ ਆਉਂਦਾ, ਇੱਕ ਝੱਕ ਹੀ ਹੁੰਦੀ ਹੈ, ਇੱਕ ਜਕੀ ਹੁੰਦੀ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹ ਸਾਰਿਆਂ ਦੀ ਜੱਕ ਚੱਕੀ ਹੈ, ਨਾਲੇ ਬਚਨ ਵੀ ਉੱਥੇ ਸਾਂਝੇ ਕੀਤੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਤਾਂ ਸਾਰਿਆਂ ਨੇ ਉਤਸ਼ਾਹ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨ ਜਦੋਂ ਉੱਥੇ ਪਏ, ਸਾਰੇ ਦਰਸ਼ਨ ਹਿਤ ਨਰ ਨਾਰ ਉਮਾਹਾ, ਉਤਸ਼ਾਹ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੱਜ ਧੱਜ ਕੇ ਨਰ ਨਾਰੀਆਂ ਇੱਥੇ ਪਹੁੰਚ ਰਹੇ ਨੇ। ਮਤਲਬ ਨਗਰ ਦੇ ਸਾਰੇ ਪਹੁੰਚ ਰਹੇ ਨੇ ਸੰਗਲਾ ਦੀਪ ਦੇ ਕਿ ਸਾਡਾ ਰੱਬ, ਸਾਡਾ ਭਗਵਾਨ ਸਾਡੀ ਧਰਮਸ਼ਾਲਾ ਦੇ ਵਿੱਚ ਆ ਗਿਆ ਹੈ। ਇਤਨੇ ਉਤਸ਼ਾਹ ਦੇ ਨਾਲ ਉਸ ਨਗਰ ਦੇ ਵਿੱਚ ਪਹੁੰਚ ਰਹੇ ਨੇ। ਪਾਇਨ ਨਿਕਟ ਉਪਾਇਨ ਧਰਹੀ। ਤਾਂ ਇਸ ਨਗਰ ਦੇ ਵਿੱਚ ਧਨਵਾਨ ਬੌਣ ਸੀ। ਕੋਈ ਧਨਵਾਨ ਕਿਤਨੀ ਮਾਇਆ ਲੈ ਕੇ ਆ ਰਿਹਾ ਹੈ, ਕੋਈ ਧਨਵਾਨ ਸਤਿਗੁਰਾਂ ਦੇ ਲਈ ਸੋਨੇ ਦੀ ਮੁੰਦਰੀ ਲੈ ਕੇ ਆ ਰਿਹਾ ਹੈ, ਕੋਈ ਧਨਵਾਨ ਕੁਝ ਲੈ ਕੇ ਆ ਰਿਹਾ, ਕੋਈ ਕੁਝ ਲੈ ਕੇ ਆ ਰਿਹਾ। ਭੇਟਾਂ ਅਰਪਣ ਕੀਤੀਆਂ ਜਾ ਰਹੀਆਂ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਪਲੰਘ ਤੇ ਬੈਠੇ ਨੇ, ਉਹਨਾਂ ਦੇ ਸਾਹਮਣੇ ਮਾਇਆ ਦਾ ਢੇਰ ਲੱਗਿਆ ਤੇ ਜਿਹੜੇ ਇਹ ਸਾਜੋ ਸਮਾਨ ਲੈ ਕੇ ਆ ਰਹੇ ਸੀ, ਕੋਈ ਕੁਝ ਕੋਈ ਕੁਝ, ਤਾਂ ਉੱਥੇ ਢੇਰ ਲੱਗਿਆ। ਤਾਂ ਜਿਤਨੀ ਕੁ ਯੋਗਤਾ ਸੀ ਕਿਸੇ ਦੀ ਦਾਨ ਪੁੰਨ ਕਰਨ ਦੀ, ਉਹ ਤੋਂ ਵੱਧ ਕੇ ਹਰ ਕੋਈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਲਈ ਭੇਟਾ ਲੈ ਕੇ ਆਇਆ ਹੈ। ਪਾਇਨ ਨਿਕਟ ਉਪਾਇਨ ਧਰੀ, ਪਾਇਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਆਪਣੀ ਉਪਹਾਰ ਭੇਟਾ ਲੈ ਕੇ ਆ ਰਹੇ ਨੇ, ਉਹ ਰੱਖ ਰਹੇ ਨੇ। ਹਾਥ ਜੋਰ ਕੇ ਬੰਦਨ ਕਰਹੀ। ਸਾਰੇ ਨਗਰ ਨੇ ਜਿਸ ਤਰ੍ਹਾਂ ਲਾਈਨ ਦੇ ਵਿੱਚ ਲੱਗ ਕੇ ਇਕੱਠ ਬੜਾ ਹੋ ਗਿਆ ਸੀ, ਲਾਈਨ ਦੇ ਵਿੱਚ ਲੱਗ ਕੇ ਕੱਲੇ ਕੱਲੇ ਜਣੇ ਨੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਾਹਮਣੇ ਭੇਟਾ ਰੱਖੀ। ਸਤਿਗੁਰਾਂ ਨੇ ਨਹੀਂ ਕਿਹਾ ਕਿ ਸਾਨੂੰ ਭੇਟਾ ਚਾਹੀਦੀ ਹੈ, ਸਾਨੂੰ ਤੁਹਾਡੇ ਆ ਗਹਿਣਾ ਚਾਹੀਦਾ। ਸਤਿਗੁਰੂ ਤਾਂ ਤਰਲੇ ਕੀਤੇ ਇਹਨਾਂ ਨੇ ਤਾਂ ਸਤਿਗੁਰੂ ਗਏ ਗੁਰੂ ਨਾਨਕ ਦੇਵ ਮਹਾਰਾਜ ਜੀ, ਪਰ ਉੱਥੇ ਇਹਨਾਂ ਦੀ ਹੁੰਦਾ ਸ਼ਰਧਾ ਹੁੰਦੀ ਹੈ, ਪ੍ਰੇਮ ਭਾਵਨਾ ਹੁੰਦੀ ਹੈ ਹਰ ਇੱਕ ਦੀ।
ਤਾਂ ਉਹਨਾਂ ਨੇ ਭੇਟਾਂ ਰੱਖੀਆਂ ਨੇ ਸਾਰਿਆਂ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੰਦਨਾ ਕਰਦੇ ਨੇ। ਅਤੇ ਮੰਜਲ ਫੂਲਨ ਅੰਜਲ ਡਾਰੈ, ਜਿਤਨੇ ਇੱਥੇ ਨੇ ਨਾ ਉੱਜਲ ਇਹਨਾਂ ਨੇ ਫੁੱਲ ਲਿਆਂਦੇ ਹੋਏ ਨੇ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਸੀ, ਇਹਨਾਂ ਨੇ ਫੁੱਲਾਂ ਦੀ ਵਰਖਾ ਕੀਤੀ। ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ, ਇਹ ਫੁੱਲਾਂ ਦੀ ਵਰਖਾ ਕਰਦੇ ਨੇ। ਉੱਜਲ ਕਹਿੰਦੇ ਨੇ ਜਿਸ ਤਰ੍ਹਾਂ ਬੁੱਕ ਭਰ ਕੇ ਉੱਤੇ ਸੁੱਟ ਦੇਣਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬੱਚਿਆਂ ਤੋਂ ਲੈ ਕੇ ਮੰਨ ਲਓ ਬਜ਼ੁਰਗਾਂ ਤੱਕ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਨਮਾਨ ਕੀਤਾ ਗਿਆ, ਅਦਬ ਸਤਿਕਾਰ ਕੀਤਾ ਗਿਆ, ਜੋ ਬੁੱਕ ਭਰ ਭਰ ਕੇ ਸਤਿਗੁਰਾਂ ਦੇ ਉੱਤੇ ਸਿੱਟਦੇ ਸੀ। ਚਰਚੈ ਚੰਦਨ ਧੂਪ ਧੁਖਾਰੈ, ਕਿਸੇ ਨੇ ਧੂਪ ਲਈ ਹੱਥ ਦੇ ਵਿੱਚ, ਅਸੀਂ ਕੋਈ ਜਿਸ ਤਰ੍ਹਾਂ ਸੁਗੰਧੀਆਂ ਲੈ ਰਿਹਾ, ਕੋਈ ਅਤਰ ਲੈ ਰਿਹਾ, ਕੋਈ ਕੁਝ ਲੈ ਰਿਹਾ, ਕੋਈ ਕੁਝ ਲੈ ਰਿਹਾ, ਕੱਪ ਜਿਹੜਾ ਵੀ ਜਿਹਦੇ ਕੋਲ ਹੈ ਤਾਂ ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਆਲੇ ਦੁਆਲੇ ਸੰਗਤਾਂ ਦੇ ਲਈ ਤਾਂ ਉਹ ਅਤਰ ਛਿੜਕਿਆ ਜਾ ਰਿਹਾ, ਉਹਨੂੰ ਧਰਮਸ਼ਾਲਾ ਨੂੰ ਮਹਿਕੋ ਮਹਿਕ ਕੀਤਾ ਜਾ ਰਿਹਾ, ਖੁਸ਼ਬੂ ਖੁਸ਼ਬੂ ਹੀ ਆ ਰਹੀ ਹੈ। ਤਾਂ ਜਦੋਂ ਏਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ ਅਤੇ ਹਾਲਾਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਪਿਆਰਿਆਂ ਤੋਂ ਸਦਕੇ ਜਾਂਦੇ ਨੇ, ਤਾਂ ਹੁਣ ਜਿਤਨੇ ਨੇ ਉਤਸ਼ਾਹ ਕੀਤਾ, ਅਤ ਉਤਸਵ ਸੋ ਭੁਰਪਾ ਪੂਰਨ, ਜਿਵੇਂ ਇਹਨਾਂ ਦੇ ਨਗਰ ਦੇ ਵਿੱਚ ਭਗਵਾਨ ਪ੍ਰਗਟ ਹੋ ਗਿਆ ਹੋਵੇ, ਰੱਬ ਪ੍ਰਗਟ ਹੋ ਗਿਆ ਹੋਵੇ, ਤਾਂ ਇਹਨਾਂ ਨੇ ਉਤਸਵ ਏਦਾਂ ਮਨਾਇਆ। ਹੁਣ ਪਹਿਲਾਂ ਇਹਨਾਂ ਦਾ ਧਰਮ ਸੀ ਹਿੰਦੂ ਧਰਮ, ਵੈਸੇ ਹੁਣ ਵੀ ਹਿੰਦੂ ਧਰਮ ਹੀ ਹੈ, ਤਾਂ ਇਹ ਮੰਨਦੇ ਸੀ ਇਕਾਦਸ਼ੀ ਨੂੰ, ਸਾਰਿਆਂ ਨੇ ਵਰਤ ਰੱਖਣਾ, ਮੰਦਰ ਜਾਣਾ ਅਤੇ ਆਰਤੀ ਪੂਜਾ ਕਰਨੀ। ਹੁਣ ਇਹ ਮੰਦਰ ਜਾਂਦੇ ਨੇ ਤਾਂ ਹਿੰਦੂ ਧਰਮ ਨੂੰ ਇਹ ਮੰਨਦੇ ਨੇ, ਤਾਂ ਇਹਨਾਂ ਨੂੰ ਏਦਾਂ ਲੱਗਿਆ ਕਿ ਸਾਡਾ ਭਗਵਾਨ, ਸਾਡੇ ਦੇਵਤੇ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਰੂਪ ਦੇ ਵਿੱਚ ਇਸ ਧਰਮਸ਼ਾਲਾ ਦੇ ਵਿੱਚ ਆ ਗਏ। ਉਹਨਾਂ ਨੇ ਇੱਕ ਉਤਸਵ ਮਨਾਇਆ ਚਾਅ ਦੇ ਵਿੱਚ ਕਿ ਸਾਡੇ ਭਗਵਾਨ ਆਏ ਨੇ। ਇਤਨਾ ਅਦਬ ਸਤਿਕਾਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਕੀਤਾ, ਉਹਨਾਂ ਨੇ ਲੰਗਰ ਦਾ ਪ੍ਰਬੰਧ ਕੀਤਾ, ਸੰਗਤਾਂ ਦੇ ਲਈ ਜਲ ਪਾਣੀ ਦਾ ਪ੍ਰਬੰਧ ਕੀਤਾ, ਆਪਣੇ ਆਪ ਕਰਦੇ ਪਏ ਨੇ ਸਭ ਕੁਝ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ, ਕੀਰਤ ਪਸਰੀ ਪਾਵਨ ਰੂਰਨ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਿਹੜੀ ਇਹ ਕੀਰਤੀ ਹੈ, ਪਹਿਲਾਂ ਤਾਂ ਧਰਮਸ਼ਾਲਾ ਬਣਾਈ ਜਾ ਰਹੀ ਸੀ ਕਿਉਂਕਿ ਨਗਰ ਤੋਂ ਕੋਈ ਆਜ ਆ ਰਿਹਾ, ਕੋਈ ਜਾ ਰਿਹਾ, ਕਿਸੇ ਦੇ ਗੈਸਟ ਆਏ ਨੇ, ਕੋਈ ਚੱਲੇ ਨੇ, ਤਾਂ ਏਦਾਂ ਗੱਲ ਬਾਹਰ ਵੀ ਜਾਂਦੀ ਸੀ ਇਸ ਸੰਗਲਾ ਦੀਪ ਤੋਂ। ਤਾਂ ਜਿਹੜੇ ਨਗਰ ਦੇ ਨੇੜੇ ਤੇੜੇ ਸੀ ਉਹ ਕੀਰਤੀ ਸੁਣ ਕੇ ਉਹ ਵੀ ਪਹੁੰਚੇ ਹੋਏ ਸੀ ਨੇੜੇ ਤੇੜੇ ਦੇ।
ਨਗਰ ਪਿੰਡਾਂ ਵਾਲੇ ਆਏ ਹੋਏ ਸੀ ਨੇੜੇ ਤੇੜੇ ਦੇ ਸਾਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੀਦਾਰੇ ਕਰਨ ਦੇ ਲਈ। ਤਾਂ ਚੰਦਰ ਕਲਾ ਲੈ ਰਾਨੀ ਸੰਗਾ। ਹੁਣ ਇਹ ਜਿਹੜਾ ਰਾਜਾ ਹੈ ਨੰਗੇ ਪੈਰੀ ਆਪਣੇ ਮਹਿਲਾਂ ਦੇ ਵਿੱਚ ਗਿਆ। ਇਹਦੀ ਘਰਵਾਲੀ ਦਾ ਨਾਂ ਸੀ ਚੰਦ ਕਲਾ। ਚੰਦ ਕਲਾ ਲੈ ਰਾਨੀ ਸੰਗਾ, ਆਪਣੀ ਰਾਣੀ ਨੂੰ ਚੰਦ ਕਲਾ ਨੂੰ ਲੈ ਕੇ ਆਇਆ, ਨੰਗੇ ਪੈਰੀ ਆਇਆ। ਘਰਵਾਲੀ ਰਾਣੀ ਨੂੰ ਵੀ ਕਿਹਾ, ਉਹ ਵੀ ਨੰਗੇ ਪੈਰੀ ਚੱਲ ਕੇ ਆਈ। ਜਿਵੇਂ ਮੰਦਰ ਜਾਈਦਾ ਸੀ ਆਪਾਂ, ਨੰਗੇ ਪੈਰੀ ਜਾਂਦੇ ਸੀ, ਇਕਾਦਸ਼ੀ ਮੰਨਦੇ ਸੀ, ਉਹਦਾ ਵਰਤ ਰੱਖਦੇ ਸੀ, ਤਾਂ ਏਦਾਂ ਹੀ ਸਮਝੋ ਕਿ ਉਹ ਭਗਵਾਨ ਸਾਡੇ ਸਾਲਗ੍ਰਾਮ, ਸਾਡੇ ਠਾਕੁਰ ਜਿਹੜੇ ਨੇ ਉਹ ਹੁਣ ਬੋਲਦੇ ਵੀ ਨੇ, ਸਾਡੇ ਨਾਲ ਗੱਲਬਾਤ ਵੀ ਕਰਨਗੇ, ਅਸੀਂ ਦੁੱਖ ਉਹਨਾਂ ਨੂੰ ਸੁਣਾ ਵੀ ਸਕਦੇ ਹਾਂ। ਤਾਂ ਏਦਾਂ ਸਮਝੋ ਕਿ ਭਗਵਾਨ ਹੀ ਨੇ। ਇਹਦੀ ਘਰਵਾਲੀ ਨੂੰ ਚੰਦ ਰਾਣੀ, ਚੰਦ ਕਲਾ ਨੂੰ ਵੀ ਬੜਾ ਚਾਅ ਚੜ੍ਹਿਆ। ਉਹਨੇ ਜਿਵੇਂ ਮੰਦਰ ਦੇ ਵਿੱਚ ਜਾਂਦੀ ਸੀ, ਜਿਸ ਤਰ੍ਹਾਂ ਥਾਲੀ ਦੇ ਵਿੱਚ ਧੂਫ ਰੱਖੀ, ਜੋਤ ਰੱਖੀ ਅਤੇ ਉੱਥੇ ਮੰਦਰ ਦੇ ਵਿੱਚ ਭੋਗ ਲਵਾਉਂਦੇ ਨੇ, ਫਲ ਫਰੂਟ ਕਦੇ ਹੋਰ ਉਪਹਾਰ ਅਨੇਕਾਂ ਰੱਖ ਲਏ ਉਹਨੇ ਕਿ ਮੈਂ ਉੱਥੇ ਜਾ ਕੇ ਅਰਪਣ ਕਰਾਂਗੀ, ਮੇਰਾ ਭਗਵਾਨ ਬੋਲਦਾ ਹੈ, ਸਾਡੇ ਠਾਕੁਰ ਬੋਲਦੇ ਨੇ। ਤਾਂ ਉਹਨੇ ਥਾਲੀ ਭਰੀ, ਨਾਲ ਦਾਸੀਆਂ ਗੋਲੀਆਂ ਚੱਲੀਆਂ ਨੇ। ਦਾਸੀਆਂ ਗੋਲੀਆਂ ਨੂੰ ਕਹਿੰਦੇ ਨਹੀਂ, ਮੈਂ ਇਹ ਅੱਗੇ ਦਾਸੀਆਂ ਗੋਲੀਆਂ ਜਾਂਦੀਆਂ ਸੀ ਥਾਲ ਚੁੱਕ ਕੇ, ਨਾਲ ਉਪਹਾਰ ਚੁੱਕ ਕੇ ਰਾਣੀ ਚੱਲੀ ਹੈ। ਉਹ ਕਹਿੰਦੀ ਮੈਂ ਚੱਲਾਂਗੀ, ਨੰਗੇ ਪੈਰੀ ਆਪ ਆਈ ਚੱਲ ਕੇ। ਚੰਦ ਕਲਾ ਰਾਣੀ ਸਤਿਗੁਰਾਂ ਦੇ ਸਨਮੁਖ ਆਈ। ਜਿਸ ਤਰ੍ਹਾਂ ਜਦੋਂ ਉਹ ਨੇੜੇ ਆਈ ਹੈ ਗੁਰੂ ਨਾਨਕ ਦੇਵ, ਪੂਜਾ ਕੀਨ ਖੋੜਸ ਪ੍ਰਗਾਸਾ। ਪੂਜਾ ਖੋੜਸ ਹੁੰਦਾ ਹੈ, ਜਿਸ ਤਰ੍ਹਾਂ ਚਾਰ ਇਹ ਦੀਵਾ ਇੱਕ ਹੀ ਹੈ ਤਾਂ ਉਹਦੇ ਵਿੱਚ ਜੋਤਾਂ ਚਾਰ ਲਾਉਣੀਆਂ, ਉਹਨੂੰ ਖੋੜਸ ਕਹਿੰਦੇ ਨੇ, ਚਮੱਖਾ ਦੀਵਾ ਕਹਿ ਦਿੰਦੇ ਆ ਜਿਹਨੂੰ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਾਹਮਣੇ ਜਿਵੇਂ ਮੰਦਰ ਦੇ ਵਿੱਚ ਲਾਉਂਦੇ ਨੇ, ਉਤਸਵ ਮਨਾਉਂਦੇ ਨੇ, ਜੋ ਵੀ ਮੰਨ ਲਓ ਕਰਦੇ ਨੇ ਅਦਬ ਸਤਿਕਾਰ, ਤਾਂ ਇਹ ਰਾਣੀ ਨੇ ਆ ਕੇ ਉਹਦਾ ਦੀਵਾ ਲਾਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਾਹਮਣੇ। ਹਾਲਾਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਸਰਬ ਕਲਾ ਸਮਰੱਥ ਨੇ, ਜਰਰੇ ਜਰਰੇ ਦੇ ਵਿੱਚ ਉਹ ਰੱਬ ਨੂੰ ਕਹਿੰਦੇ ਨੇ ਕਿ ਜਰਰੇ ਜਰਰੇ ਦੇ ਵਿੱਚ ਰੱਬ ਵਿਆਪਕ ਹੈ ਭਾਈ, ਪਰ ਉਹਨਾਂ ਦੀ ਸ਼ਰਧਾ ਸੀ, ਜਦੋਂ ਤੱਕ ਉਹ ਕੁਝ ਕਰਦੇ ਰਹੇ ਗੁਰੂ ਨਾਨਕ ਦੇਵ ਮਹਾਰਾਜ ਜੀ ਚੁੱਪ ਰਹੇ ਨੇ। ਕਿਸੇ ਨੇ ਕੁਝ ਅਰਪਣ ਰੱਖਿਆ, ਕਿਸੇ ਨੇ ਮਾਇਆ ਰੱਖੀ, ਕਿਸੇ ਨੇ ਕੁਝ ਰੱਖਾ ਰੱਖਿਆ, ਸਤਿਗੁਰੂ ਬਿਲਕੁਲ ਚੁੱਪ ਨੇ, ਕਿਉਂਕਿ ਉਹਨਾਂ ਦੀ ਸ਼ਰਧਾ ਹੈ। ਅਤੇ ਸਤਿਗੁਰੂ ਫਿਰ ਬਾਅਦ ਦੇ ਵਿੱਚ ਦੱਸਣਗੇ ਭਾਈ ਸ਼ਰਧਾ ਇਨਸਾਨ ਦੀ ਇਦਾਂ ਦੀ ਹੋਣੀ ਚਾਹੀਦੀ ਹੈ, ਰੱਖਣੀ ਜ਼ਰੂਰ ਚਾਹੀਦੀ ਹੈ ਆਪਣੇ ਇਸ਼ਟ ਤੇ, ਆਪਣੇ ਭਗਵਾਨ ਤੇ ਸ਼ਰਧਾ, ਆਪਣੇ ਧਰਮ ਤੇ, ਪਰ ਸ਼ਰਧਾ ਇਦਾਂ ਦੀ ਹੋਣੀ ਚਾਹੀਦੀ ਹੈ। ਹੁਣ ਇਹ ਰਾਣੀ ਆਈ ਹੈ, ਹੁਣ ਤੱਕ ਦੀਵਾ ਲੱਗਿਆ ਨਹੀਂ ਸੀ ਕੋਈ ਚਮੱਖਾ, ਇਹ ਰਾਣੀ ਨੇ ਆ ਕੇ ਦੀਵਾ ਵੀ ਲਾ ਦਿੱਤਾ ਸਤਿਗੁਰਾਂ ਦੇ ਸਾਹਮਣੇ। ਸਤਿਗੁਰੂ ਬੈਠੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ, ਇਹਨੇ ਚਮੱਖਾ ਦੀਵਾ ਲਾ ਦਿੱਤਾ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਬੈਠੇ ਨੇ ਅਤੇ ਚਮੱਖਾ ਦੀਵਾ ਲਾਇਆ। ਕੰਚਨ ਹਾਰ ਹਾਥ ਨਿਜ ਧਾਰਾ। ਹੁਣ ਰਾਣੀ, ਕੰਚਨ ਕਹਿੰਦੇ ਆ ਸੋਨਾ, ਰਾਣੀ ਸੋਨਾ ਲੈ ਕੇ ਆਈ, ਕੁਝ ਕੜੇ ਲੈ ਕੇ ਆਈ, ਕੰਗਣ ਲੈ ਕੇ ਆਈ, ਉਪਹਾਰ ਇਦਾਂ ਦੇ ਲੈ ਕੇ ਆਈ ਰਾਣੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਹੱਥ ਦੇ ਵਿੱਚ ਪਾਉਣਗੇ, ਦੁਨੀਆ ਭਰ ਦੇ ਵਿੱਚ ਜਾਣਗੇ ਤਾਂ ਪਤਾ ਲੱਗੇਗਾ ਕਿ ਸਾਲਗ੍ਰਾਮ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਉਹਨਾਂ ਰਾਜਿਆਂ ਨੇ, ਉਹਨਾਂ ਰਾਣੀ ਨੇ ਇਤਨੀ ਖਿਦਮਤ ਕੀਤੀ ਹੈ। ਮਾਇਆ ਦਾ ਥਾਲ ਲੈ ਕੇ ਆਈ, ਉਪਹਾਰ ਜਿਹੜੇ ਨੇ ਉਹ ਕੰਚਨ ਲੈ ਕੇ ਆਈ, ਸੋਨਾ ਲੈ ਕੇ ਆਈ, ਸਤਿਗੁਰਾਂ ਦੇ ਸਾਹਮਣੇ ਰੱਖੇ ਨੇ। ਬਾਰ ਚੌਮੁਖੇ ਮੈਂ ਦੀਪਾ, ਚੌਮੁਖਾ ਦੀਵਾ ਵੀ ਲਾਇਆ, ਕਰੀ ਆਰਤੀ ਪੁਨ ਆਵਨ ਨੀਪਾ। ਜਿਸ ਤਰ੍ਹਾਂ ਆਰਤੀ ਕਰਦੇ ਨੇ, ਜਿਸ ਇਹਦਾ ਥਾਲ ਕਮਾਈ ਦਾ, ਭਜਨ ਬੰਦਗੀ, ਜਿਵੇਂ ਵੀ ਉਹ ਮੰਤਰ ਪੜ੍ਹਦੇ ਨੇ, ਰਾਣੀ ਨੇ ਉੱਦਾਂ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਜੀ ਮਰਦਾਨਾ ਬਾਲਾ ਜੀ, ਤਾਂ ਉਹਨਾਂ ਨੇ ਕੀ ਕਹਿਣਾ ਸੀ, ਉਹ ਤਾਂ ਸਤਿਗੁਰਾਂ ਦੇ ਪਿੱਛੇ ਬੈਠੇ ਸੀ। ਤਾਂ ਇਹਨੇ ਆਪਣੇ ਵੱਲੋਂ ਪੂਰਾ ਚਾਅ ਦੇ ਨਾਲ ਇਹਨੇ ਆਰਤੀ ਪੂਜਾ ਕੀਤੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਹੁਣ ਚੁੱਪ ਨੇ ਗੁਰੂ ਨਾਨਕ ਦੇਵ ਮਹਾਰਾਜ। ਤਾਂ ਜਿਤਨੇ ਹੋਰ ਨਗਰ ਵਾਲੇ ਨੇ ਉਹ ਸਾਰੇ ਰਾਣੀ ਦੇ ਨਾਲ ਲੱਗੇ ਨੇ ਕਿ ਸਾਡੇ ਨਗਰ ਦੇ ਮੁਖੀ ਨੇ, ਸਾਡੇ ਨਗਰ ਦੀ ਅਗਵਾਈ ਕਰਦੇ ਨੇ ਰਾਜਾ ਸ਼ਿਵਨਾਭ ਜੀ, ਉਹਨਾਂ ਦੀ ਘਰਵਾਲੀ ਹੈ ਚੰਦਕਲਾ। ਤਾਂ ਸਾਰੇ ਉਹਨਾਂ ਦੇ ਨਾਲ ਖਲੋ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਹਨਾਂ ਨੇ ਆਰਤੀ ਕੀਤੀ, ਉਪਹਾਰ ਦਿੱਤੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਅਤੇ ਮਾਇਆ ਦਿੱਤੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ। ਸਤਿਗੁਰਾਂ ਨੇ ਉਹਨਾਂ ਤੋਂ ਫੜ ਕੇ ਮੰਨ ਲਓ ਰੱਖ ਜ਼ਰੂਰ ਲਏ ਨੇ ਕਿ ਉਹਨਾਂ ਨੇ ਉਪਹਾਰ ਦਿੱਤੇ ਨੇ, ਸਤਿਗੁਰਾਂ ਨੇ ਉਹ ਗ੍ਰਹਿਣ ਜ਼ਰੂਰ ਕੀਤੇ ਨੇ। ਤਾਂ ਹੁਣ ਜਿਹੜੇ ਕੱਲਾ ਕੱਲਾ ਜਣਾ ਮਿਲਿਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ, ਸਤਿਗੁਰੂ ਸਾਰਿਆਂ ਦੇ ਉਪਹਾਰ, ਕਿਸੇ ਨੇ ਮਾਇਆ ਦਿੱਤੀ, ਕਿਸੇ ਨੇ ਸੋਨਾ ਦਿੱਤਾ, ਕਿਸੇ ਨੇ ਬਸਤਰ ਦਿੱਤੇ, ਕਿਸੇ ਨੇ ਕੁਝ ਦਿੱਤਾ, ਕਿਸੇ ਨੇ ਕੁਝ ਦਿੱਤਾ। ਸਤਿਗੁਰੂ ਲੈ ਲੈ ਕੇ ਆਪਣੇ ਕੋਲ ਰੱਖਦੇ ਪਏ ਨੇ। ਪਰ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ ਜੇ ਤੁਸੀਂ ਗਾਹਕ ਹੋ, ਜੇ ਤੁਸੀਂ ਗਾਹਕ ਹੋ ਨਾ, ਤਾਂ ਮੈਂ ਤੁਹਾਡੇ ਕੋਲ ਹੁਣ ਆਪਣੀ ਗੰਠੜੀ ਖੋਲ੍ਹਣ ਲੱਗਾ ਹਾਂ, ਕਿਉਂਕਿ ਤੁਸੀਂ ਆਏ ਹੋ, ਉਪਹਾਰ ਤੁਹਾਡੇ ਸਦਕੇ ਜਾਵਾਂ ਮੈਂ। ਕੋਈ ਸੋਨਾ ਲੈ ਕੇ ਆਇਆ, ਉਪਹਾਰ ਲੈ ਕੇ ਆਇਆ, ਪਰ ਅਸਲ ਦੇ ਵਿੱਚ ਜਿਹੜੀ ਖਰੀਦਦਾਰੀ ਹੈ ਸਾਡੀ ਹੋਣੀ ਹੈ, ਉਹ ਬਚਨਾਂ ਦੀ ਹੋਣੀ ਹੈ। ਕਿਉਂਕਿ ਮੈਂ ਤੁਹਾਡੇ ਕੋਲ ਆਇਆ ਕਿ ਤੁਸੀਂ ਬਚਨ ਮੇਰਾ ਮੰਨੋਗੇ ਅਤੇ ਅਸੀਂ ਤੁਹਾਡਾ ਬਚਨ ਮੰਨ ਕੇ ਤੁਹਾਡੀ ਧਰਮਸ਼ਾਲਾ ਦੇ ਵਿੱਚ ਆਏ ਹਾਂ। ਤਾਂ ਹੁਣ ਖਰਾ ਕਿਹੜਾ ਉਤਰੇਗਾ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਇਹ ਤੁਹਾਡੇ ਸੋਨੇ ਨੇ ਨਹੀਂ ਦੱਸਣਾ ਕਿ ਤੁਸੀਂ ਖਰੇ ਹੋ, ਇਹ ਤੁਹਾਡੀ ਮਾਇਆ ਨੇ ਨਹੀਂ ਦੱਸਣਾ ਕਿ ਤੁਸੀਂ ਖਰੇ ਹੋ। ਜਿਹੜੇ ਹੁਣ ਤੁਹਾਡੇ ਨਾਲ ਬਚਨ ਸਾਂਝੇ ਕੀਤੇ ਜਾਣਗੇ, ਅਸਲ ਦੇ ਵਿੱਚ ਤੁਹਾਡੀ ਪਰਖ ਉਹ ਕਰਨਗੇ ਕਿ ਤੁਸੀਂ ਕਿਤਨੇ ਕੁ ਖਰੇ ਹੋ।
ਹੁਣ ਤਾਂ ਬੜਾ ਪਿਆਰ ਮੁਹੱਬਤ ਹੈ ਸਾਰਿਆਂ ਦੀ, ਚੰਗੀ ਗੱਲ ਹੈ, ਪਰ ਕਿਤਨੀ ਕੁ ਤੁਹਾਡਾ ਸਾਂਝੀ ਵਾਲਤ ਹੈ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਹੁਣ ਤੁਹਾਡੇ ਨਾਲ ਵਚਨ ਸਾਂਝਾ ਕਰਦੇ ਆ ਭਾਈ, ਤਾਂ ਫਿਰ ਪਤਾ ਲੱਗੇਗਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਐਦਾਂ ਬਚਨ ਕਹੇ, ਸਾਰੇ ਸਾਇਲੈਂਟ ਹੋ ਕੇ ਬਹਿ ਗਏ ਨੇ ਕਿ ਹੁਣ ਸਤਿਗੁਰੂ ਬੋਲੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਬਚਨ ਸਾਂਝੇ ਕਰਨਗੇ, ਸੰਗਤਾਂ ਨੂੰ ਇੱਥੇ ਉਪਦੇਸ਼ ਦੇਣਗੇ। ਅੱਜ ਵੀ ਧਰਮਸ਼ਾਲਾ ਮੰਨ ਲਓ ਜਿਹੜੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਉਦਾਸੀਆਂ ਸ਼ੁਰੂ ਕੀਤੀਆਂ ਨੇ, ਪਹਿਲਾਂ ਹੀ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਧਰਮਸ਼ਾਲਾ ਬਣਾਈ ਹੈ ਜੀ। ਚੇਤਾ ਰੱਖਿਓ ਕਿ ਇਹ ਸੰਗਲਾ ਦੀਪ ਦੇ ਵਿੱਚ ਜਾ ਕੇ ਬਣਾਈ। ਰਾਜੇ ਨੂੰ ਕਿਹਾ ਸ਼ਿਵਨਾਭ ਨੂੰ, ਤਾਂ ਉਹਨੇ ਪਹਿਲੀ ਵਾਰ ਮੰਨ ਲਓ ਸਤਿਗੁਰੂ ਗਏ ਨੇ ਉੱਥੇ, ਤਾਂ ਉੱਥੇ ਇਹ ਧਰਮਸ਼ਾਲਾ ਤਿਆਰ। ਦੁਨੀਆ ਦੀ ਕਿਹੜੀ ਭੇਟਾ ਹੈ ਜਿਹੜੇ ਉਹਨਾਂ ਲੋਕਾਂ ਨੇ ਸਤਿਗੁਰਾਂ ਦੇ ਸਾਹਮਣੇ ਨਹੀਂ ਰੱਖੀ? ਇਹ ਵੀ ਗੱਲ ਨਾਲ ਹੀ ਇਤਨਾ ਅਦਬ ਸਤਿਕਾਰ ਕੀਤਾ ਗੁਰੂ ਨਾਨਕ ਦੇਵ ਮਹਾਰਾਜ। ਹੁਣ ਸਤਿਗੁਰੂ ਉਹਨਾਂ ਦੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨਗੇ ਸੰਗਤ ਜੀ, ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।